ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰਹੋ।
ਸੁੱਕਾ ਕਿਹੜਾ ਦੇਖੂਗਾ?
ਤੇ ਕਿਵੇਂ ਹੋ ਸਾਰੇ ਜਣੇ? ਤੇ ਫਰੈਂਡਸ, ਅੱਜ ਦਾ ਵਲੌਗ ਆਪਾਂ ਸਵੇਰੇ ਸਵੇਰੇ ਸਟਾਰਟ ਕਰਨ ਲੱਗੇ ਆ। ਤੇ ਵੈਸੇ ਟਾਈਮ ਤਾਂ ਹੋ ਗਿਆ 10 ਵੱਜ ਗਏ ਨੇ ਤੇ 10:20 ਹੋ ਗਏ ਨੇ, ਪਰ ਧੁੰਦ ਤੁਹਾਨੂੰ ਪਤਾ ਹੀ ਆ ਕਿੰਨੀ ਜ਼ਿਆਦਾ ਹੋਈ ਹੋਈ ਹੈ। 2 ਦਿਨ ਦੀ ਬਹੁਤ ਜ਼ਿਆਦਾ ਠੰਡ ਹੋ ਗਈ, ਇਸ ਕਰਕੇ ਕੋਟੀਆਂ ਵੀ ਪੈ ਗਈਆਂ, ਇੰਨੀ ਜ਼ਿਆਦਾ ਠੰਡ ਹੈ। ਤੇ ਬਸ ਅੱਜ ਆਪਾਂ ਪੂਰਾ ਪੂਰਾ ਲਾਹਾ ਲੈ ਰਹੇ ਇੱਕ ਬੰਦੇ ਦਾ ਜਿਹੜਾ ਕਿ ਕਦੇ ਵੀ ਆਪਣੀ ਬਾਂਹ ਨਹੀਂ ਫੜਾਉਂਦਾ, ਤੇ ਉਹ ਤੁਹਾਨੂੰ ਦਿਖਾ ਦਿੰਦੇ ਆ। ਚੜ੍ਹੇ ਹੋਏ ਜੀ ਮਾਊਂਟ ਐਵਰੈਸਟ ਤੇ, ਤੇ ਇਹਨੂੰ ਅੱਜ ਪੱਖੇ ਸਾਫ਼ ਕਰਨ ਲਾਇਆ ਹੋਇਆ ਸੀ ਕਿਉਂਕਿ ਕੋਈ ਕੰਮ ਨਹੀਂ ਕਰਦਾ ਹੈਗਾ ਮੁੰਡਾ ਇਹ।
ਯੋ ਬਾਈ,
ਅੱਜ ਇਸਕੇ ਵੀ ਪੱਖੇ ਸਾਫ਼ ਕਰਨੇ ਆ, ਇਹਦੀ ਡਿਊਟੀ ਹੈ ਇਹ ਸਾਰੀ। ਅੰਦਰ ਉੱਪਰੋਂ ਵੀ ਕਰਨੇ ਆ ਐਨ ਬਿਲਕੁਲ।
ਖਾਸੇ ਸਿਆਣੇ ਹੋ।
ਹਾਂ, ਉੱਪਰਲੀ ਸਾਈਡ ਵੀ ਗਰਦ ਹੁੰਦੀ ਆ।
ਉੱਪਰਲੀ ਸਾਈਡ ਜਿਹੜਾ ਉੱਥੇ ਦਾ
ਆਪ ਕਰ ਲਓ ਯਾਰ, ਮੈਂ ਤਾਂ ਇੰਨਾ ਠੇਕਾ ਨਹੀਂ ਹੈਗਾ।
ਉਹ ਪਹਿਲਾਂ ਸੁੱਕਾ ਕੱਪੜਾ ਤਾਂ ਫੇਰ ਬਾਅਦ ਚੋਂ ਗਿੱਲਾ ਫੇਰੀ।
ਦੇਖ ਲਾ ਮੂੰਹ ਤੇ
ਡੰਗਰ ਜਿਹਾ।
ਉੱਪਰੋਂ, ਫੇਰ ਉੱਪਰੋਂ ਚੰਗੀ ਤਰ੍ਹਾਂ।
ਆਓ।
ਤਾਰਾਂ ਨੂੰ ਨਾ ਹੱਥ ਲਾ ਦੀ, ਤਾਰਾਂ ਨੂੰ ਨਾ ਹੱਥ ਲਾ ਦੀ, ਲੋਹਾ
ਕਹਿੰਦਾ ਪੱਖਾ ਚਲਾ ਫੇਰ, ਕਹਿੰਦਾ ਪੱਖਾ ਚਲਾ ਫੇਰ ਸਾਫ਼ ਕਰੂੰ।
ਮੈਂਟਲ ਕਿਹੜੇ ਹੁੰਦੇ ਨੇ, ਮੈਂਟਲ ਆ।
ਨਾਲੇ ਘੁੰਮ ਜਾਏਗਾ ਪੱਖੇ ਤੇ।
ਮੰਗੇ ਵਾਲੇ ਤੋਂ ਭੱਜ ਗਿਆ ਹੈ। ਅਸੀਂ ਆਪਣੇ ਘਰੇ ਇਹਨੂੰ ਫਿਰ ਰੱਖ ਲਿਆ ਸੀ ਵੀ ਚੱਲ ਕੋਈ ਨਹੀਂ, ਗਰੀਬ ਭਟਕੂਗਾ, ਮੰਗੇ ਵਾਲ ਤੋਂ ਆਇਆ ਹੋਇਆ। ਚੱਲ ਦੋ ਰੋਟੀਆਂ ਹੀ ਆ, ਖਾਈ ਜਾਊ, ਪਰ ਇਹ ਅੱਠ ਅੱਠ ਰੋਟੀਆਂ ਖਾਂਦਾ ਇੱਕ ਟਾਈਮ ਦੀਆਂ।
ਅਮਰ ਤੱਕ ਕੱਪੇ ਲਿਆ ਦੇ ਪਾਣੀ ਦਾ ਭਰ ਕੇ। ਕੌਣ ਖਾਂਦਾ ਅੱਠ ਅੱਠ ਰੋਟੀ ਐ?
ਬਸ ਹੁਣ ਸੁੱਕਾ ਕੱਪੜਾ ਫੇਰ ਦੇ।
ਤੂੰ
ਮੈਂ ਰੋਟੀ ਖਾਂਦਾ ਹੀ ਨਹੀਂ, ਬਹੁਤ ਘੱਟ ਖਾਂਦਾ।
ਉਹ ਲਿਓ, ਉਹ ਇੱਥੇ ਫੇਰ ਸਾਈਡ ਤੋਂ ਪਿੱਛੇ ਜੇ।
ਆ ਬਸ ਬਹਿ ਕੇ ਆਰਡਰ। ਕੱਪੜੇ ਤੈਅ ਲਾ ਚੱਲ ਅੰਦਰ ਜਿਹੜੇ ਪਏ ਆ।
ਆਪਣਾ ਤੂੰ ਲਾ ਲਾ ਕੋਈ ਨਾ।
ਨਹੀਂ ਨਹੀਂ, ਕਿਉਂ? ਕੱਲ ਜਿਹੜੇ ਮੈਂ ਇੰਨੇ ਲਾਏ ਆ 2 ਦਿਨ ਦੇ।
ਇਹਨੇ ਲਾਓ ਇਹਨੂੰ ਕੰਮ ਚਿੱਟੀ ਜੀ ਨੂੰ, ਕੋਈ ਕੰਮ ਨਹੀਂ ਕਰਦੀ ਇਹ
ਚੱਲ ਨਾ ਤੂੰ ਅੱਜ,
ਰੋਟੀਆਂ ਤੂੰ ਬਣਾਉਣਾ ਹੈ।
ਬਾਂਗੀ।
ਹੈਲੋ, ਨਾ ਤੂੰ ਅੱਜ ਵਿਹੜਾ ਸਿੰਬਰਿਆ।
ਹਾਂ, ਇਹ ਤਾਂ ਤੂੰ ਕੰਮ ਕਰਾਓ, ਇਹ ਤਾਂ ਖਾਣਾ ਵਿੱਜੀ ਹੋਈ ਆ।
ਬਾਲਾ ਨਾ ਬੋਲ, ਅੱਛਾ ਖਾਏਗਾ ਵੀ ਮੇਰੇ ਤੋਂ।
ਜਾ,
ਮਰਿੰਦਰ, ਪੱਖੇ ਸਾਫ਼ ਕਰਨ ਦੁਬਾਰਾ ਸੋਫਾ ਉਧਰ ਲੈ ਕੇ ਜਾਣਾ।
ਚਲੋ ਚਲੋ ਚਲੋ, ਉੱਧਰ ਜਾ ਕੋਟਾ ਕਟਾਂਗਾ।
ਤੇ ਫਰੈਂਡਸ, ਤੁਹਾਨੂੰ ਮੌਸਮ ਦਿਖਾਉਣੇ ਆ ਬਾਹਰ ਦਾ। ਧੁੰਦ ਹੁਣ ਤਾਂ ਥੋੜੀ ਜਿਹੀ ਘਟ ਗਈ,
ਅਮਰ ਦਾ ਕਰ ਲੈ ਗਿੱਲਾ ਹੋਰ।
ਘੁੰਮ ਦੇ ਕਿਵੇਂ
ਪਰ ਧੁੱਪ ਨਿਕਲ ਰਹੀ ਹੈ, ਥੋੜਾ ਜਿਹਾ ਬਹੁਤ ਸੂਰਜ ਦਿਖ ਗਿਆ।
ਗਿੱਲਾ ਕਰ ਬਾਂਗੀ ਗਿੱਲਾ ਕਰ।
ਤੇ ਵੈਸੇ ਦੇਖ ਲਓ ਧੁੰਦ ਜੀ ਕਿੰਨੀ ਜ਼ਿਆਦਾ ਹੈ, ਧੁੰਦੀ ਆ ਧੁੰਦੀ ਆ।
ਪੌੜੀ ਤੇ ਬੈਠਾ, ਮੈਂ ਛੋਟੀ ਬੈਠੀ ਪੌੜੀ ਕਿਵੇਂ ਥੱਲੇ ਆ ਜਾਣਾ ਗਾ।
ਤੇ ਇੱਧਰ ਆਪਾਂ ਵਿਹੜੇ 'ਚ ਸਾਰੀ ਮਿੱਟੀ ਮਤਲਬ ਮੰਮੀ ਉਹਨਾਂ ਨੇ ਆਹ ਕਰਤੀ ਸੀਗੀ, ਲਪਾਤੀ ਸੀਗੀ, ਤੇ ਵਿਹੜਾ ਤਾਂ ਆਪਣਾ ਹੋ ਗਿਆ ਐਨ ਕਲੀਨ। ਤੇ ਬਸ ਹੁਣ ਪਰਮਾਤਮਾ ਅੱਗੇ ਅਰਦਾਸ ਹੈ ਕਿ ਮੀਂਹ ਨਾ ਆਵੇ ਵਿਆਹ ਤੱਕ।
ਹੋਰ ਜੀ ਕਾਹਤੇ ਹੋਏ ਪਏ ਹੋ?
ਤੇ ਕੱਪੜੇ ਕੁੱਪੜੇ ਆਪਾਂ ਸਾਰੇ ਧੋਤੇ ਆ, ਕੰਮ ਕੁੰਮ ਤਾਂ ਘਰ ਦੇ ਹੋ ਗਏ, ਹੁਣ ਬਸ ਦੂਜੇ ਕੰਮ ਕਰਾਂਗੇ। ਧੁੱਪ ਤਾਂ ਨਿਕਲਣ ਲੱਗੀ ਆ। ਤੇ ਬਸ ਇਹ ਤੋਂ ਬਾਅਦ ਅਸੀਂ ਜਾਣਾ ਜੀ ਅੱਜ ਖਮਾਣੋ ਬਾਜ਼ਾਰ, ਤੇ ਥੋੜੀ ਸ਼ਾਪਿੰਗ ਵਗੈਰਾ ਕਰਕੇ ਆਣੀ ਆ। ਇਹ ਕੀ ਕਰੀ ਜਾਂਦੇ ਪਾਗਲ?
ਕਾਲੇ ਪਤਾ ਕੀ ਕਹਿੰਦਾ, ਗਾਣਾ ਸੁਣ।
ਕੀ ਕਰਦੇ
ਫੇਰ ਫੇਰ ਦੋ।
ਹੈਂ?
ਪਗਲਾ।
ਪਰੇ ਹੋ ਜਾ, ਥੋੜਾ ਕਹਿੰਦਾ ਮਿੱਟੀ ਪੈ ਗਈ।
ਆਰਾਮ ਨਾਲ ਚੜੀ ਬੈਠੀ ਹੈ ਚਬੂਤਰੇ ਤੇ, ਨੀਂਦਾਂ ਕੱਢ ਰਹੀ ਹੈ ਕੰਬਲ 'ਚ ਬਹਿ ਕੇ, ਹੈ ਨਾ ਡੇਜੀ? ਹੈ ਨਾ ਗੁੱਗੂ? ਓਏ ਸੌਂ ਜਾਓ, ਸੌਂ ਜਾਓ, ਸੌਂ ਜਾਓ, ਸੌਂ ਜਾਓ, ਸੌਂ ਜਾਓ। ਸਾਰਾ ਦਿਨ ਸੁੱਤੀ ਰਹਿਣੀ ਹੈ, ਸੁੱਤੀ ਰਹਿਣੀ ਹੈ, ਸੁੱਤੀ ਰਹਿਣੀ ਹੈ, ਸੁੱਤੀ ਰਹਿਣੀ ਹੈ। ਤੇ ਫਰੈਂਡਸ, ਮੈਂ ਰੈਡੀ ਹੋ ਗਈ ਆ ਤੇ ਦੇਖ ਲਓ, ਇੱਕ ਪੱਖਾ ਸਾਫ਼ ਕਰਕੇ ਦੋ ਜਣੇ ਫੋਨ ਪਰ ਲੱਗ ਗਏ।
ਨਾ ਮੈਂ ਆ ਵੀ ਕੀਤਾ, ਅੰਦਰ ਵੀ ਕੀਤਾ।
ਤੇ ਬਸ ਹੁਣ ਮੈਂ ਰੈਡੀ ਆ। ਮੌਸਮ ਤਾਂ ਧੁੱਪ ਨਿਕਲੀ ਹੈ ਨਹੀਂ ਤੇ ਚੱਲਦੇ ਆ ਆਪਾਂ ਠੰਡ ਵਿੱਚ ਸ਼ਾਪਿੰਗ ਕਰਨ। ਤੇ ਅਸੀਂ ਆ ਗਏ ਹਾਂ ਜੀ ਖਮਾਣੋ ਆਪਣਾ ਬੱਤਰਾ ਲਹਿੰਗਾ ਹਾਊਸ ਤੇ ਗਾਊਨ ਤਾਂ ਬਹੁਤ ਹੀ ਜ਼ਿਆਦਾ ਇੰਨੇ ਸੋਹਣੇ ਸੀਗੇ ਤੇ ਬਟ ਮੈਂ ਤਾਂ ਪਾ ਨਹੀਂ ਸੀ ਸਕਦੀ। ਮੈਂ ਨਾ ਸਿਸਟਰ ਦਾ ਬੁੱਕ ਕਰਵਾਉਣ ਆਈ ਸੀਗੀ ਆਪਣਾ ਗਾਊਨ ਤੇ ਬਸ ਪਸੰਦ ਕਰ ਰਹੇ ਹਾਂ ਕਿ ਉਹ ਵਾਲਾ ਕਲਰ ਮਿਲ ਜਾਵੇ। ਤੇ ਬਹੁਤ ਹੀ ਜ਼ਿਆਦਾ ਸੋਹਣੇ ਸੀਗੇ ਤੇ ਵੈਰਾਈਟੀ ਵੀ ਬਹੁਤ ਜ਼ਿਆਦਾ ਵਧੀਆ ਹੈ ਇੱਥੇ ਤੇ ਸਾਰੀ ਚੀਜ਼ ਮਿਲ ਜਾਂਦੀ ਆ। ਬਟ ਹੁਣ ਦੇਖੋ ਸਾਨੂੰ ਸਾਡੀ ਪਸੰਦ ਦਾ ਮਿਲਦਾ ਜਾਂ ਨਹੀਂ।
ਜਾਕਟਾਂ ਰਹਿ ਗਈਆਂ, ਟਾਈਆਂ ਰਹਿ ਗਈਆਂ।
ਇਹ ਕਿੱਥੋਂ ਲੈ ਕੇ ਆਂਦਾ?
ਬੈਲਟ ਬੈਲਟਾਂ ਰਹਿ ਗਈਆਂ।
ਜੀਤ ਦੀ ਹੱਟੀ।
ਇਹ ਪੱਗ ਲਈ ਨੇ, ਪੱਗ ਨਹੀਂ।
ਤੇ ਬਸ ਘਰ ਦੇ ਲੱਗੇ ਹੋਏ ਜੀ ਸ਼ਾਪਿੰਗਾਂ ਪੋਪਿੰਗਾਂ 'ਚ ਤੇ ਮੈਂ ਕੰਮ ਕਰ ਰਹੀ ਸੀ ਆਪਣਾ। ਮੈਂ ਕਿਹਾ ਚਲੋ ਕੰਮ ਨਹੀਂ ਛੱਡਣਾ। ਤੇ ਸ਼ਾਮ ਵੇਲੇ ਮੇਰੇ ਕੋਲ ਆ ਗਈ ਸੀਗੀ ਜੀ, ਆਪਣੇ ਹੇਅਰ ਸਟ੍ਰੇਟ ਕਰਨੇ ਸੀਗੇ। ਤੇ ਬਸ ਹੇਅਰ ਸਟ੍ਰੇਟ ਕਰਨ 'ਚ ਤਾਂ ਮੈਨੂੰ ਬਹੁਤ ਮਜ਼ਾ ਆਉਂਦਾ ਹੈ ਤੇ ਜਦੋਂ ਵੀ ਹੇਅਰ ਸਟ੍ਰੇਟ ਆਉਂਦਾ ਮੈਂ ਬਹੁਤ ਚਾਅ ਨਾਲ ਕਰਦੀ ਹਾਂ ਤੇ ਬਹੁਤ ਹੀ ਸੋਹਣੀ ਫਿਨਿਸ਼ਿੰਗ ਵੀ ਆਈ ਸੀਗੀ।
ਫਰੈਂਡ, ਸਰਪ੍ਰਾਈਜ਼ ਰਿਵੀਲ ਹੋਣ ਲੱਗਿਆ। ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਚਲੋ।
ਠੀਕ ਆ?
ਖੜੇ ਖੜੇ ਅਮਰਿੰਦਰ ਨੂੰ ਗਿਆ।
ਹੋਰ ਬਈ, ਠੀਕ ਹੈ?
ਹਾਂਜੀ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਪੁੱਤ, ਠੀਕ ਹੈ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਲੈ, ਮੈਨੂੰ ਤਾਂ ਕਹਿੰਦੀ ਹੋਣਾ ਨਹੀਂ ਸੀ। ਚੱਲ ਬਸ ਬਸ ਬਸ।
ਹੈਲੋ, ਨਹੀਂ ਵੀਰੇ, ਘਰੇ ਨਹੀਂ। ਕੀ ਹੋਇਆ? ਵਧੀਆ। ਚੱਲ ਜਾਨੂੰ ਤਾਂ ਅਸੀਂ ਪਹੁੰਚ ਹੀ ਜਾਣਾ। ਠੀਕ ਹੈ, ਠੀਕ ਹੈ, ਚਲੋ। ਕਿੱਥੇ ਆਂ ਤੂੰ? ਤੁਰ ਪਈ? ਠੀਕ ਹੈ, ਠੀਕ
ਹੈ। ਹੈ my dear ਜੀਜਾ ਜੀ ਹੈ।
ਹੈਲੋ ਜੇਠਾ ਲਾਲ ਤੇ ਸੁੰਦਰ।
ਦਇਆ ਵੇਨ।
ਬਸ ਖਾ ਲਿਆ ਮੈਂ, ਚੱਲ ਬਸ।
ਉਹ ਟੱਪੂ ਕਿੱਥੇ ਆ? ਟੱਪੂ ਨੂੰ ਵੀ ਬੁਲਾਓ।
ਆ ਦੇ ਦੀਪੇਂਦਰਾ।
ਦੀਪੂ ਨੂੰ ਗਿਆ ਮੈਂ।
ਆ
ਮੈਂ ਹਲਦੀ ਦੀ ਬ੍ਰੇਕ ਰੱਖਦੀ। ਅੰਕਲ ਜੀ ਨੂੰ ਵੀ ਖਿਲਾ ਦੋ।
ਤੈਨੂੰ ਕੀ ਹੋ ਗਿਆ?
ਨੀਂਦਰ ਆਉਂਦੀ ਹੈ। ਅੱਛਾ।
ਚੱਲ ਗੜੇ ਖੜਾ ਤਾ।
ਲੈ ਭਾਈ, ਓਏ ਲੈ ਜਾ।
ਚਲੋ ਚਮਚੇ ਰੱਖ ਦੇ ਮੇਰੇ।
ਉਹਨਾਂ ਨੇ ਆਪਦੇ ਹਿਸਾਬ ਨਾਲ ਪਾਉਣਾ।
ਚਲੋ ਬਸ ਹੋ ਗਿਆ, ਬਸ ਚਲ ਕੱਟ ਦੇ।
ਹੂੰ,
ਬਸ
ਵਧਾਈਆਂ ਤੁਹਾਨੂੰ।
ਨਾ ਬਸ।
ਚਲੋ ਵਧਾਈਆਂ।
ਚਲੋ।
ਹੈਲੋ ਫਰੈਂਡਸ, ਤੇ ਇਹ ਸੀ ਜੀ ਆਪਣਾ ਸਰਪ੍ਰਾਈਜ਼ ਜਿਹਦੀ ਸਾਰੇ ਜਣੇ ਵੇਟ ਕਰ ਰਹੇ ਸੀਗੇ ਕਿ ਤੁਹਾਡੇ ਪਾਪਾ ਨਹੀਂ ਆਏ ਹੈਗੇ, ਤੇ ਮੇਰੇ ਪਾਪਾ ਆ ਗਏ ਨੇ ਜੀ। ਸਾਰੇ ਜਣੇ ਮਿਲ ਲਓ। ਤੇ ਬਸ ਹੁਣ ਵਿਆਹ ਦੀਆਂ ਤਿਆਰੀਆਂ ਸ਼ਿਆਰੀਆਂ ਸ਼ੁਰੂ ਨੇ ਤੇ ਤੁਹਾਡੇ ਨਾਲ ਵੀ ਵਿਆਹ ਆਪਾਂ ਪੂਰਾ ਸ਼ੇਅਰ ਕਰਨਾ ਹੈ। ਤੇ ਤੁਸੀਂ ਪਲੀਜ਼ ਜ਼ਰੂਰ ਕੋਈ ਵਲੌਗ ਸਕਿਪ ਨਹੀਂ ਕਰਨਾ ਹੈਗਾ, ਸਾਰੇ ਵਲੌਗ ਦੇਖਣੇ ਆ ਤੇ ਵੇਟ ਵੀ ਕਰਿਓ ਪਲੀਜ਼। ਜੇ ਲੇਟ ਵੇਟ ਹੋ ਵੀ ਗਿਆ ਕੋਈ ਵਲੌਗ, ਬਟ ਆਉਣਗੇ ਜ਼ਰੂਰ। ਤੁਹਾਨੂੰ ਪਤਾ ਹੈ ਕੰਮਾਂ ਧੰਦਿਆਂ 'ਚ ਥੋੜ੍ਹਾ ਬਿਜ਼ੀ ਚੱਲਦੀ ਹੈ ਨਾ ਮੈਂ, ਤੇ ਇਸ ਲਈ ਬਸ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਪਲੀਜ਼ ਵਲੌਗ ਸਾਰੇ ਜਣੇ ਦੇਖਦੇ ਰਹੋ, ਬਣੇ ਰਹੋ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।